ਹਾਂਜੀ ਬਾਈ, ਬਥੇਰੇ ਬਾਈ ਕਹਿ ਦਿੰਦੇ ਆ ਵੀ canada 'ਚ ਕੁਛ ਵੀ ਨਹੀਂ, ਕੁਛ ਬਚਦਾ ਨਹੀਂ ਹੈਗਾ, ਕੰਮ ਕਾਰ ਨਹੀਂ। ਬਾਈ ਸਾਰਾ ਕੁਛ ਆ ਬਾਈ, ਸਾਰਾ ਕੁਛ ਬਚਦਾ ਹੈਗਾ। ਜੇ ਬਚਦਾ ਹੀ ਨਾ ਹੋਵੇ ਯਾਰ, ਤੁਸੀਂ ਆਪ ਹੀ ਇੰਨੇ ਸਿਆਣੇ ਹੋਗੇ, ਇੰਨੀ ਦੁਨੀਆ ਆ ਗਈ, ਕੋਈ ਵਾਪਸ ਮੁੜਿਆ ਪੰਜਾਬ? ਬਾਈ ਇਹ ਗੱਲਾਂ ਹੀ ਹੁੰਦੀਆਂ ਕਹਿਣ ਦੀਆਂ ਵੀ ਕੁਛ ਬਚਦਾ ਨਹੀਂ। ਉਹ ਵੀ ਤਾਂ ਕਹਿੰਦੇ ਆ ਲੋਕ ਵੀ ਯਾਰ ਸਾਥੋਂ ਕੋਈ ਉੱਤੋਂ ਦੀ ਨਾ ਹੋ ਜੇ, ਸਾਡਾ ਕੋਈ ਰਿਸ਼ਤੇਦਾਰ, ਭੈਣ ਭਾਈ, ਸਾਡੇ ਪਿੰਡ ਦਾ ਕੋਈ ਇੱਥੇ ਆ ਨਾ ਜਾਵੇ, ਸਾਡੇ ਕੋਲੇ ਰਹੂ, ਵਿਗਾਰ ਪਊ ਕੱਲ੍ਹ ਨੂੰ। ਆਹ ਚੀਜ਼ਾਂ ਤੋਂ ਡਰਦੇ ਆ ਲੋਕ ਬਾਈ, ਤਾਂ ਕਹਿ ਦਿੰਦੇ ਆ ਵੀ ਕੁਛ ਬਚਦਾ ਨਹੀਂ ਹੈਗਾ। ਬਚਦਾ ਹੈਗਾ ਬਈ ਸਾਰਾ ਕੁਛ। ਜੇ ਬਚਦਾ ਨਾ ਹੋਵੇ ਤਾਂ ਤੁਹਾਨੂੰ ਪਤਾ ਹੀ ਆ ਵੀ ਪੰਜਾਬੀ ਕਿੱਥੇ ਟਿਕਦੇ ਆ ਇੱਕ ਥਾਂ। ਬਈ ਪੈਸਾ ਬੰਦੇ ਨੂੰ ਬਦਲ ਦਿੰਦਾ, ਠੀਕ ਆ। ਇਹ ਇਹੋ ਜਿਹੇ ਦੇਸ਼ ਆ, ਇੱਥੇ ਪੈਸਾ ਮੁੱਖ ਆ, ਕੋਈ ਰਿਸ਼ਤੇਦਾਰ ਨਹੀਂ, ਕੋਈ ਭੈਣ ਭਾਈ ਨਹੀਂ ਹੈਗਾ ਕਿਸੇ ਦਾ। ਸਾਰਾ ਕੁਛ ਆ ਬਈ ਵਧੀਆ, ਜਿਹਨੇ ਆਉਣਾ ਆਓ, ਵਧੀਆ ਬਚਤ ਹੁੰਦੀ ਆ, ਠੀਕ ਹੈ। ਜਿਹੜੇ ਲੋਕ ਬਈ ਕਹਿੰਦੇ ਆ ਨਾ ਵੀ ਕੁਛ ਬਚਦਾ ਨਹੀਂ ਜਾਂ ਹੈ ਹੀ ਨਹੀਂ ਬਈ ਸਾਰਾ ਕੁਛ ਆ, ਗੱਲ ਕੀ ਆ ਨਾ, ਲੋਕ ਸੈਟਿਸਫਾਈ ਨਹੀਂ ਹੈਗੇ ਬਈ। ਜੇ ਘੱਟੋ ਘੱਟ 2 ਲੱਖ ਰੁਪਈਆ ਬਚਦਾ, ਉਹਨਾਂ ਨੂੰ ਇਹ ਲੱਗਦਾ ਵੀ ਕੁਛ ਵੀ ਨਹੀਂ। ਤੇ ਆਪਣੇ ਇੰਡੀਆ ਵੱਧ ਤੋਂ ਵੱਧ 15-20 ਹਜ਼ਾਰ ਵਾਲੀ ਤੇ ਲੋਕ ਸਬਰ ਕਰਦੇ ਆ। ਇੱਥੇ ਬਈ ਸਬਰ ਨਹੀਂ ਹੈਗਾ ਲੋਕਾਂ ਦਾ, ਠੀਕ ਆ। ਤੁਸੀਂ ਆਏਂ ਵੇਖ ਲਓ ਵੀ ਜਿਹੜੇ ਇੱਥੇ ਆ ਲੋਕ, ਉਹ ਇੱਥੇ ਊਂ ਹੀ ਕਹੀ ਜਾਂਦੇ ਆ, ਮਰੂ ਮਰੂ ਕਰੀ ਜਾਂਦੇ ਆ ਵੀ ਹੈ ਨਹੀਂ ਕੁਛ, ਹੈ ਨਹੀਂ, ਉਹ ਗਾਹਾਂ ਅਮਰੀਕਾ ਟੱਪਣ ਨੂੰ ਫਿਰਦੇ ਆ। ਤੇ ਜਿਹੜੇ ਇੰਡੀਆ, ਉਹਨਾਂ ਨੂੰ ਐਂ ਲੱਗਦਾ ਕਿਸੇ ਵੀ ਕੰਟਰੀ 'ਚ ਵਗ ਜਾਈਏ। ਬਈ ਸਬਰ ਮੁੱਕਿਆ ਪਿਆ ਦੁਨੀਆ ਦਾ, ਠੀਕ ਆ। ਨਾ ਕੋਈ ਸੱਚ ਦੱਸੇ, ਸਹੀ ਗੱਲ ਤਾਂ ਇਹ ਆ, ਮੇਨ ਗੱਲ ਇਹ ਆ ਯਾਰ ਵੀ ਸੱਚ ਨਹੀਂ ਦੱਸਦਾ ਅਗਲਾ। ਕਿਉਂ ਅਗਲੇ ਨੂੰ ਹੁੰਦਾ ਵੀ ਯਾਰ ਜੇ ਸੱਚ ਦੱਸਾਂਗੇ ਪਤਾ ਲੱਗੂ ਕੱਲ੍ਹ ਨੂੰ, ਅਗਲੇ ਨੂੰ ਪਤਾ ਲੱਗਦਾ ਵੀ ਯਾਰ ਇੰਨੇ ਰੁਪਈਏ ਨੂੰ ਬਣਦੇ ਆ, ਵਿਗਾਰ ਪਊਗੀ, ਠੀਕ ਆ, ਕੱਲ੍ਹ ਨੂੰ ਦੇਣੇ ਪੈ ਸਕਦੇ ਜੇ ਮੰਗ ਲਏ। ਐਦੂੰ ਪਹਿਲਾਂ ਐਂ ਕਹਿ ਦਈਏ ਵੀ ਬਈ ਖਰਚੇ ਬਾਹਲੇ ਆ, ਕੁਛ ਬਚਦਾ ਨਹੀਂ, ਵੀ ਫਿਰ ਮੰਗਦਾ ਤਾਂ ਨਹੀਂ ਅਗਲਾ। ਅਗਲਾ ਸੋਚ ਲੈਂਦਾ ਵੀ ਯਾਰ ਖਰਚੇ ਬਾਹਲੇ, ਉਹ ਤਾਂ ਮਸਾਂ ਹੀ ਚੱਲਦਾ ਹੋਊ ਗੁਜ਼ਾਰਾ। ਇਹ ਸਾਰੀਆਂ ਗੱਲਾਂ ਆਈਆਂ, ਸਾਰਾ ਕੁਛ ਹੁੰਦਾ ਬਈ, ਸਾਰਾ ਕੁਛ ਬਚਤ ਹੁੰਦੀ ਆ, ਵਧੀਆ ਪੈਸਾ ਬਣਦਾ। ਜੀਹਤੋਂ ਆਈਦਾ ਬਈ ਆਓ ਤੇ ਮਿਹਨਤ ਕਰੋ, ਮਿਹਨਤ ਨਾਲ ਹੀ ਸਾਰਾ ਕੁਛ ਆ। ਤੇ ਜੋ ਮਿਹਨਤ ਕਰਨੀ ਨਹੀਂ ਬਈ, ਤੇ ਫਿਰ ਉਹਨਾਂ ਦੇ ਭਾਦੇ ਤਾਂ ਕੋਈ ਬਚਦੀ ਹੀ ਨਹੀਂ, ਕੁਛ ਵੀ ਨਹੀਂ ਹੈਗਾ।